ਜੀ ਦੋਸਤੋ, ਉਹ ਕਹਾਵਤ ਹੈ ਨਾ ਇੱਕ, ਕਹਿੰਦੇ ਆ ਕਿ ਔਰਤ ਔਰਤ ਦੀ ਦੁਸ਼ਮਣ ਹੁੰਦੀ ਆ। ਸੋ ਇਹ ਕਹਾਵਤ ਸੱਚ ਹੁੰਦੀ ਹੋਈ ਨਜ਼ਰ ਆ ਰਹੀ ਹੈ ਮੈਨੂੰ ਅੱਜ। ਪੰਜਾਬੀ ਪੰਜਾਬੀਆਂ ਦੇ ਦੁਸ਼ਮਣ ਹੋ ਗਏ ਆ। ਸੋ ਇੱਦਾਂ ਦੇ ਵਿੱਚ ਮੈਂ ਗੱਲ ਕਰਨ ਵਾਲਾ ਜੀ ਅਮਰਿੰਦਰ ਗਿੱਲ ਦੀ, ਜੋ ਪੰਜਾਬੀ ਮੂਵੀ chalmeraput4 ਆ ਰਹੀ ਆ। ਸੋ ਉਹ ਇੱਕ ਕੰਟਰੋਵਰਸੀ ਵਿੱਚ ਫਿਰ ਤੋਂ ਘਿਰ ਚੁੱਕੀ ਆ। ਸੋ ਉਹਨੂੰ ਵੀ ਦੋਸਤੋ ਆਪਣੇ ਇੱਥੇ ਪੰਜਾਬ ਦੇ ਵਿੱਚ ਬੈਨ ਕਰ ਦਿੱਤਾ ਗਿਆ, ਉਹਨੂੰ ਇੱਥੇ ਨਹੀਂ ਰਿਲੀਜ਼ ਕੀਤਾ ਜਾਊਗਾ। ਸੋ ਅਮਰਿੰਦਰ ਗਿੱਲ ਦਾ ਇੱਕ ਬਿਆਨ ਸਾਹਮਣੇ ਆਇਆ। ਸੋ ਉਹਨਾਂ ਨੇ ਇਹ ਕਿਹਾ ਕਿ ਦੇਖੋ ਜੀ, ਪ੍ਰੋਡਿਊਸਰ ਪੈਸਾ ਲਾਉਂਦਾ ਆ, ਸਾਡਾ ਇਹਦੇ ਵਿੱਚ ਕੋਈ ਹੱਕ ਨਹੀਂ ਹੁੰਦਾ, ਸੋ ਸਾਨੂੰ ਗੱਦਾਰ ਨਾ ਕਿਹਾ ਜਾਵੇ। ਇਹ ਪਾਕਿਸਤਾਨ ਤੇ ਇੰਡੀਆ ਦੇ ਹਮਲੇ ਤੋਂ ਪਹਿਲਾਂ ਦੀ ਇਹ ਮੂਵੀ ਬਣੀ ਹੋਈ ਆ। ਜੇਕਰ ਅਸੀਂ ਬਾਅਦ ਦੇ ਵਿੱਚ ਮੂਵੀ ਬਣਾਉਂਦੇ, ਸੋ ਸਾਨੂੰ ਗੱਦਾਰ ਕਿਹਾ ਜਾਣਾ ਬਿਹਤਰ ਹੁੰਦਾ, ਬਟ ਇੱਥੇ ਇਹ ਦੋਸਤੋ ਗੱਦਾਰ ਕਹਿਣਾ ਠੀਕ ਨਹੀਂ ਹੋਊਗਾ। ਇਹੀ ਦਿਲਜੀਤ ਦੋਸਾਂਝ ਨਾਲ ਹੋਇਆ ਸੀ ਕੰਮ। ਸੋ ਇਸ ਵਾਰ ਵੀ ਦੋਸਤੋ ਇਹ ਮੂਵੀ ਆਪਣੇ ਪੰਜਾਬ ਤੇ ਇੰਡੀਆ ਦੇ ਵਿੱਚ ਨਹੀਂ ਰਿਲੀਜ਼ ਕੀਤੀ ਜਾਊਗੀ, ਬਾਹਰਲੇ ਦੇਸ਼ਾਂ ਵਿੱਚ ਇਸ ਮੂਵੀ ਨੂੰ ਰਿਲੀਜ਼ ਕੀਤਾ ਜਾਊਗਾ, ਕਿਉਂਕਿ ਇਹਦੇ ਵਿੱਚ ਪਾਕਿਸਤਾਨੀ ਕਲਾਕਾਰ ਨੇ। ਸੋ ਉਹਨਾਂ ਦੀ ਟੀਮ ਦੇ ਬਾਵਜੂਦ ਇਹ ਫਿਲਮ ਬਣਨੀ ਵੀ ਮੁਸ਼ਕਿਲ ਹੀ ਸੀ, ਬਟ ਸਪੋਰਟ ਚਾਹੀਦੀ ਹੈ। ਬਟ ਮੇਰੇ ਹਿਸਾਬ ਨਾਲ ਜੋ ਵੀ ਇੱਥੇ ਆ ਕਰ ਰਹੇ ਨੇ ਆਪਣੇ ਪੰਜਾਬੀ, ਉਹ ਧੱਕਾ ਕਰ ਰਹੇ ਨੇ ਦੋਸਤੋ। ਇਹ ਗੱਲ ਮੈਨੂੰ ਸੱਚੀ ਕਹਿ ਰਿਹਾ ਹਜਮ ਨਹੀਂ ਹੋ ਰਹੀ। ਸੋ ਮੈਂ ਸੋਚਿਆ ਕਿ ਇਹ 'ਤੇ ਇੱਕ ਛੋਟੀ ਜਿਹੀ ਵੀਡੀਓ ਬਣਾਈ ਜਾਵੇ ਤੇ ਆਪਣੇ ਵਿਚਾਰ ਤੁਹਾਡੇ ਤੱਕ ਰੱਖੇ ਜਾਣ। ਸੋ ਤੁਹਾਡਾ ਕੀ ਕਹਿਣਾ ਕਿ ਇਹ ਕੰਮ ਸਹੀ ਹੋ ਰਿਹਾ ਕਿ ਗਲਤ ਹੋ ਰਿਹਾ ਆ? ਸੋ ਅਮਰਿੰਦਰ ਗਿੱਲ ਨੇ ਉੱਥੇ ਨਾਲ ਇਹ ਵੀ ਗੱਲ ਕਹੀ ਕਿ ਸਾਨੂੰ ਇੰਡੀਆ ਤੋਂ ਹੀ ਕਮਾਈ ਹੁੰਦੀ ਆ, ਪੰਜਾਬ ਤੋਂ ਹੀ ਕਮਾਈ ਹੁੰਦੀ ਸਾਡੀ ਜਦੋਂ ਫਿਲਮ ਰਿਲੀਜ਼ ਹੁੰਦੀ ਆ। ਸੋ ਇੱਥੇ ਦੋਸਤੋ ਪਾਕਿਸਤਾਨ ਦਾ ਕੁਛ ਨਹੀਂ ਵਿਗੜਨਾ, ਨੁਕਸਾਨ ਸਾਡਾ ਆਪਣਾ ਹੀ ਹੋਣਾ ਆ ਜੇਕਰ ਅਸੀਂ ਫਿਲਮ ਰਿਲੀਜ਼ ਨਹੀਂ ਹੋਣ ਦਿੰਦੇ। ਸੋ ਤੁਹਾਡਾ ਕੀ ਕਹਿਣਾ ਆ? ਤੁਸੀਂ ਪਲੀਜ਼ ਆਪਣੀ ਰਾਏ ਕਮੈਂਟ 'ਚ ਦੱਸਿਓ ਕਿ chalmeraput4 ਰਿਲੀਜ਼ ਹੋਣੀ ਚਾਹੀਦੀ ਆ ਕਿ ਨਹੀਂ ਹੋਣੀ ਚਾਹੀਦੀ। ਸੋ thank you ਦੋਸਤੋ।